ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Kattu Virasat Channel ਨਾਲ ਤੇ ਹੁਣ ਅਸੀਂ ਤੁਹਾਨੂੰ ਖੇਤ ਦੇ ਵਿੱਚ ਸੁਹਾਗੀ ਫੇਰਨ ਦਾ ਸੀਨ ਦਿਖਾ ਰਹੇ ਹਾਂ ਕਿ ਕਿਵੇਂ ਬਲਦਾਂ ਨੂੰ ਜੋੜ ਕੇ ਇੱਕ ਕਿਸਾਨ ਸੁਹਾਗੀ ਦੇ ਉੱਪਰ ਖੜਦਾ ਤੇ ਉਹਦੇ ਗਿੱਟਿਆਂ ਦੇ ਵਿੱਚ ਛੋਟੇ ਬੱਚੇ ਝੂਟੀਆਂ ਲੈਣ ਦੇ ਮਾਰੇ ਕਿਸੇ ਟਾਈਮ ਪੰਜਾਬ ਦੇ ਖੇਤਾਂ ਦੇ ਵਿੱਚ ਜਦੋਂ ਉਹ ਜਾਂਦੇ ਤਾਂ ਉਹਨਾਂ ਦੇ ਮਾਂ-ਬਾਪ ਜਾਂ ਦਾਦਾ ਦਾਦੀ ਉਹਨਾਂ ਨੂੰ ਖੁਸ਼ ਹੋ ਕੇ ਖੇਤ ਖੇਤ ਭੇਜਦੇ ਕਿ ਤੁਸੀਂ ਬੱਚਿਓ ਖੇਤ ਜਾਓ। ਤੇ ਉਵੇਂ ਤੁਸੀਂ ਦੇਖ ਰਹੇ ਹੋ ਕਿ ਇੱਕ ਜਿਹੜਾ ਬਜ਼ੁਰਗ ਕਿਸਾਨ ਆ ਉਹ ਸੁਹਾਗੀ ਦੇ ਉੱਪਰ ਖੜਾ ਹੈ ਤੇ ਉਹਦੇ ਗਿੱਟਿਆਂ ਦੇ ਵਿੱਚ ਇੱਕ ਛੋਟਾ ਬੱਚਾ ਜਿਹਦੇ ਪ- ਪਟਕਾ ਬੰਨਿਆ ਹੋਇਆ ਤੇ ਬੜੀ ਖੁਸ਼ੀ ਦੀ ਗੱਲ ਆ, ਉਹਦਾ ਬੱਚੇ ਦਾ ਅੰਮ੍ਰਿਤ ਵੀ ਛਕਿਆ ਹੋਇਆ। ਤੇ ਹੁਣ ਉਹ ਤੁਹਾਨੂੰ ਜਿਹੜਾ ਸੁਹਾਗੀ ਫੇਰਨ ਦਾ ਜਿਹੜਾ ਸੀਨ ਆ ਉਹ ਕਿਸਾਨ ਕ- ਕਰਕੇ ਦਿਖਾਊਗਾ। ਤੇ ਤੁਸੀਂ ਦੇਖ ਰਹੇ ਹੋ ਕਿ ਉਹ ਕਿਸਾਨ ਸੁਹਾਗੀ ਫੇਰ ਰਿਹਾ ਹੈ ਤੇ ਬੱਚਾ ਉਹਦੇ ਪੈਰਾਂ ਦੇ ਵਿੱਚ ਵਿਚਾਲੇ ਸੁਹਾਗੀ ਤੇ ਬੈਠਾ ਹੋਇਆ ਇਸ ਸੀਨ ਦਾ ਜਿਹੜਾ ਨ- ਨਜ਼ਾਰਾ ਲੈ ਰਿਹਾ ਹੈ। ਤੇ ਅੱਜ ਕੱਲ੍ਹ ਦੇ ਬੱਚੇ ਆ ਜਿਹੜੇ ਉਹ ਸਕੂਟਰਾਂ ਤੇ ਜਾਂ ਮੋਟਰਸਾਈਕਲਾਂ ਤੇ ਜਾਂ ਗੱਡੀਆਂ 'ਚ ਬਹਿ ਕੇ ਉਹ ਖੇਤਾਂ ਦੇ ਵਿੱਚ ਜਾਂਦੇ ਆ ਤੇ ਇੱਕ ਦੁਖਾਂਤ ਬਣ ਚੁੱਕਿਆ ਕਿ ਛੋਟੇ ਬੱਚਿਆਂ ਨੂੰ ਉਹਨਾਂ ਨੂੰ ਆਪਦਿਆਂ ਖੇਤਾਂ ਦੀ ਜ਼ਮੀਨ ਬਾਰੇ ਨਹੀਂ ਜਾਣ- ਜਾਣਕਾਰੀ ਕਿ ਕਿਹੜਾ ਸਾਡਾ ਖੇਤ ਹੈ, ਕਿੰਨੇ ਸਾਡੇ ਕਿੱਲੇ ਨੇ। ਤੇ ਕਿਉਂਕਿ ਉਹ ਛੋਟੇ ਹੁੰਦਿਆਂ ਨੂੰ ਖੇਤਾਂ ਦੇ ਵਿੱਚ ਅਸੀਂ ਜੋੜਦੇ ਨਹੀਂ ਹੈਗੇ, ਕਿਉਂਕਿ ਜਿਹੜਾ ਕਿਸਾਨ ਹੈ ਜੇ ਉਹ ਜ਼ਮੀਨ ਨਾਲ ਜੁੜਿਆ ਹੋਊ, ਖੇਤਾਂ ਨਾਲ ਜੁੜਿਆ ਹੋਊ ਜਾਂ ਬਚਪਨ ਦੇ ਵਿੱਚ ਜੁੜਿਆ ਹੋਊ ਤਾਂ ਉਹ ਜ਼ਿੰਦਗੀ ਭਰ ਲਈ ਉਹਦੇ ਲਈ ਉਹ ਇੱਕ ਜਿਹੜਾ ਮਹੱਤਵਸ਼ਾਲੀ ਗੱਲ ਹੈ ਬਣੀ ਰਹਿੰਦੀ ਹੈ। ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਇਸ ਸਾਡੀ Kattu Virasat Channel ਦਾ ਜਿਹੜਾ ਅਸੀਂ ਛੋਟਾ ਜਿਹਾ ਇਹ ਯਤਨ ਤੁਹਾਨੂੰ ਦਿਖਾ ਰਹੇ ਹਾਂ ਤੇ ਇਹਦੇ ਵਿੱਚ ਪੂਰਾ ਸਹਿਯੋਗ ਦਿਓਗੇ, ਸਾਡੀ ਵੀਡੀਓ ਨੂੰ ਅੱਗੇ ਫੈਲਾਉਣ ਦੀ ਕੋਸ਼ਿਸ਼ ਕਰੋਗੇ ਤੇ ਤਾਂ ਕਿ ਅਸੀਂ ਇਸ ਪੰਜਾਬੀ ਵਿਰਾਸਤ ਨੂੰ ਅਸੀਂ ਸਕਰੀਨ ਦੇ ਉੱਤੇ ਦਿਖਾ ਸਕੀਏ। ਇਹਦੇ ਵਿੱਚ ਤੁਹਾਡਾ ਵੀ ਸਭ ਦਾ ਯੋਗਦਾਨ ਹੋਵੇਗਾ। ਅ, ਸ਼ੁਕਰੀਆ ਅਦਾ ਕਰਦੇ ਹਾਂ ਜੀ, ਧੰਨਵਾਦ।